ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਬਰਨ, ਮੈਂ ਬਠਿੰਡਾ ਲੋਕ ਸਭਾ ਸੀਟ ਤੋਂ ਆਜ਼ਾਦ ਕੈਂਡੀਡੇਟ ਹਾਂ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ। ਤੇ ਅੱਜ ਮੈਂ ਇੱਥੇ ਸੈਰ ਕਰ ਰਿਹਾ ਸੀ ਤੇ ਮੈਨੂੰ ਇੱਕ ਮੁੱਦਾ ਯਾਦ ਆਇਆ ਵੀ ਇੰਡੀਆ ਦੇ ਵਿੱਚ ਅਵਾਰਾ ਪਸ਼ੂਆਂ ਦੀ ਤੇ ਅਵਾਰਾ ਕੁੱਤਿਆਂ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਇੱਥੇ ਜਿੱਦਾਂ ਅਸੀਂ ਕੈਨੇਡਾ ਦੇ ਵਿੱਚ ਜਦੋਂ ਫ੍ਰੀ ਘੁੰਮਦੇ ਹਾਂ, ਇੱਥੇ ਬੱਚਿਆਂ ਦਾ ਬਾਹਰ ਪਲੇਗਰਾਊਂਡ ਦੇ ਵਿੱਚ ਪਲੇ ਕਰ ਰਹੇ ਨੇ, ਤਾਂ ਸਾਨੂੰ ਕੋਈ ਦਿਮਾਗ ਦੇ ਵਿੱਚ ਡਰ ਨਹੀਂ ਹੁੰਦਾ ਵੀ ਉਹਨਾਂ ਨੂੰ ਕੋਈ ਅਵਾਰਾ ਕੁੱਤਾ ਜਾਂ ਕੋਈ ਅਵਾਰਾ ਪਸ਼ੂ ਉਹਨਾਂ ਦਾ ਕੋਈ ਨੁਕਸਾਨ ਕਰ ਦੂਗਾ। ਪਰ ਬੈਕ ਉੱਥੇ ਆਪਣੇ ਮਾਨਸਾ ਬਠਿੰਡੇ ਦੇ ਵਿੱਚ ਇਹ ਬੜੀ ਵੱਡੀ ਪ੍ਰੋਬਲਮ ਹੈਗੀ ਹੈ, ਜਿੱਥੇ ਕਿ ਅਵਾਰਾ ਕੁੱਤੇ ਜਾਂ ਅਵਾਰਾ ਪਸ਼ੂ ਕਾਫੀ ਨੁਕਸਾਨ ਕਰ ਦਿੰਦੇ ਆ, ਮਾਲੀ ਨੁਕਸਾਨ ਜਾਂ ਜਾਨੀ ਨੁਕਸਾਨ ਹੋ ਸਕਦਾ। ਜਿੱਦਾਂ ਰੋਡ ਦੇ ਉੱਤੇ ਕੋਈ ਬੰਦਾ ਮੋਟਰਸਾਈਕਲ ਲੈ ਕੇ ਜਾ ਰਿਹਾ ਜਾਂ ਕੋਈ ਕਾਰ ਚੱਲ ਰਹੀਆਂ ਨੇ, ਉਹਦੇ ਪਿੱਛੇ ਜਦੋਂ ਕੁੱਤੇ ਪੈ ਜਾਂਦੇ ਆ, ਉਹਦੇ ਨਾਲ ਕੀ ਹੈ, ਮਤਲਬ ਐਕਸੀਡੈਂਟ ਹੋਣ ਦੇ ਚਾਂਸ ਵੱਧ ਜਾਂਦੇ। ਉੱਦਾਂ ਹੀ ਅਵਾਰਾ ਪਸ਼ੂ ਸਾਹਮਣੇ ਆ ਸਕਦੇ ਆ ਕੋਈ ਹਾਈਵੇ ਦੇ ਉੱਤੇ ਜਾਂ ਕੋਈ ਲੋਕਲ ਰੋਡ ਦੇ ਉੱਤੇ ਜਦੋਂ ਕੋਈ ਵਹੀਕਲ ਚੱਲਦੇ ਆ, ਤਾਂ ਉਹਨਾਂ ਤੇ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ। ਇੱਕ ਅਵਾਰਾ ਪਸ਼ੂ ਜੋ ਹੈਗੇ ਆ, ਕਿਸਾਨਾਂ ਦੀਆਂ ਫਸਲਾਂ ਦਾ ਕਾਫੀ ਨੁਕਸਾਨ ਕਰਦੇ ਆ, ਤਾਂ ਇਹਦਾ ਪ੍ਰਬੰਧ ਹੋਣਾ ਬੜਾ ਜ਼ਰੂਰੀ ਹੈ। ਇਹਦੇ ਵਿੱਚ ਮਤਲਬ ਇਹਦੇ ਰੂਲ ਰੈਗੂਲੇਸ਼ਨ ਬਣੇ ਹੋਏ ਨੇ, ਪਰ ਸਰਕਾਰਾਂ ਕੋਈ ਇਹਨੂੰ ਇੰਪਲੀਮੈਂਟ ਨਹੀਂ ਕਰਦੀਆਂ। ਜਿੱਦਾਂ ਕਿ ਮਤਲਬ ਹਰ 30-35 ਕਿਲੋਮੀਟਰ ਦੀ ਦੂਰੀ ਦੇ ਉੱਤੇ ਕੋਈ ਨਾ ਕੋਈ ਗਊਸ਼ਾਲਾ ਟਾਈਪ ਕੁਝ ਹੋਣਾ ਚਾਹੀਦਾ ਜਾਂ ਅਵਾਰਾ ਕੁੱਤਿਆਂ ਨੂੰ ਕੰਟਰੋਲ ਕਰਨ ਦਾ ਕੋਈ ਉੱਥੇ ਸੈਂਟਰ ਹੋਣਾ ਚਾਹੀਦਾ ਹੈ। ਤਾਂ ਉਹਦੀ ਇੰਪਲੀਮੈਂਟੇਸ਼ਨ, ਅਗਰ ਮੈਨੂੰ ਮੌਕਾ ਮਿਲੇ ਤਾਂ ਆਪਾਂ ਉਸ ਦੀ ਇੰਪਲੀਮੈਂਟੇਸ਼ਨ ਜ਼ਰੂਰ ਕਰਾਂਗੇ ਤੇ ਇਸ ਟੌਪਿਕ ਨੂੰ ਆਪਾਂ ਮਤਲਬ ਇੱਕ ਸੀਰੀਅਸ ਨੋਟ ਦੇ ਉੱਤੇ ਲੈ ਕੇ ਇਹਦੇ ਵੱਲ ਐਕਸ਼ਨ ਲੈਣੇ ਬੜੇ ਜ਼ਰੂਰੀ ਨੇ। ਤੇ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ।